ਫਿਲਮ ਮੈਨੂੰ ਬਹੁਤ ਪਰਿਵਾਰਕ ਲੱਗੀ ਹੈ ਔਰ ਇੱਕ ਰਿਸ਼ਤਿਆਂ ਦੇ ਆਧਾਰ ਉੱਤੇ ਇੱਕ ਬਹੁਤ ਤਕੜਾ ਮੈਸੇਜ ਹੈ ਜਿਹੜਾ ਸਾਡੇ ਸਮਾਜ ਨੂੰ ਜਾਂਦਾ ਹੈ। ਫਿਲਮ ਮੈਨੂੰ ਹਰ ਪੱਖ ਤੋਂ ਵਧੀਆ ਲੱਗੀ ਹੈ।
ਸੋ ਇੱਧਰ ਸਰ ਨੇ ਕੰਮ ਕੀਤਾ ਹੈ, ਖਾਸ ਕਰ ਅ, ਸਿੱਧੂ ਬਾਈ ਦੇ ਦੋਸਤ ਨੇ, ਹੈ ਨਾ? ਅ, ਇਹ ਯਾਰੀ ਦੋਸਤੀ ਦੀ ਮਿਸਾਲ ਵੀ ਕੁਝ ਫਿਲਮਾਂ ਦੇ ਵਿੱਚ ਵੀ ਦਿਖਾਈ ਗਈ ਹੈ, ਇਸ ਫਿਲਮ ਦੇ ਵਿੱਚ ਵੀ ਦਿਖਾਈ ਗਈ ਹੈ, ਖਾਸ ਕਰ ਰਿਸ਼ਤਿਆਂ ਦੀ ਵੀ ਗੱਲ ਕੀਤੀ ਗਈ ਹੈ।
ਬਿਲਕੁਲ, ਇਹਨਾਂ ਦੇ ਤਾਂ ਹਮੇਸ਼ਾ ਹੀ ਨਾਲ ਹੈ ਜਿਹੜੇ ਅਹ, ਬੱਚੇ ਸ਼ੁਰੂ ਤੋਂ ਸਿੱਧੂ ਦੇ ਨਾਲ ਜਿਨ੍ਹਾਂ ਦਾ ਰਿਸ਼ਤਾ ਰਿਹਾ ਹੈ। ਤਾਂ ਸਾਡੀ ਕੋਸ਼ਿਸ਼ ਹੈ, ਖੈਰ ਇਹਨਾਂ ਦਾ ਵੀ ਵਡੱਪਣ ਹੈ ਜੋ ਹੁਣ ਤੱਕ ਨਾਲ ਤੁਰੇ ਫਿਰਦੇ ਨੇ। ਕਾਫੀ ਲੋਕ ਅ, ਰੁਖਸਤ ਹੋ ਚੁੱਕੇ ਨੇ, ਚੰਗੇ ਭਲੇ ਹੋ ਕੇ ਵੀ। ਤੁਹਾਨੂੰ ਪਤਾ ਵੀ ਔਖੇ ਸਮੇਂ 'ਚ ਕੋਈ ਵਿਰਲੇ ਹੀ ਖੜਦੇ ਨੇ, ਹਨਾ?
ਜੀ ਜੀ।
ਤਾਂ ਅ, ਇਹ ਰਿਸਪੈਕਟ ਦਿੰਦੇ ਤਾਂ ਸਾਡੀਆਂ ਬਲੇਸਿੰਗ ਤਾਂ ਹਮੇਸ਼ਾ ਫਿਰ ਬੱਚਿਆਂ ਦੇ ਨਾਲ ਹੁੰਦੀਆਂ ਹੀ ਨੇ। ਤਾਂ ਇਹ ਪਿਆਰ ਕਰਦੇ ਤਾਂ ਅਸੀਂ ਵੀ।
ਸੋ ਜਿੰਨੀ ਵਾਰ ਵੀ ਮੈਂ ਆਪਣੀ ਪ੍ਰੈਸ ਕਾਨਫਰੰਸ ਅਟੈਂਡ ਕੀਤੀ, ਈਵਨ ਕਿ ਅੱਜ ਦੇ ਪ੍ਰੀਮੀਅਰ ਦੀ ਵੀ ਗੱਲ ਕਰੀਏ, ਸਿੱਧੂ ਬਾਈ ਨੂੰ ਇਹਨਾਂ ਨੇ ਹਮੇਸ਼ਾ ਨਾਲ ਰੱਖਿਆ ਆਪਣੇ, ਸੋ ਉਹਨਾਂ ਦੀਆਂ ਰਾਹਾਂ ਤੇ ਮੈਨੂੰ ਲੱਗਦਾ ਹੈ ਚੱਲਣਾ ਚਾਹੁੰਦੇ ਨੇ।
ਬਿਲਕੁਲ, ਜਿਹੜਾ ਸਾਡਾ ਯੂਥ ਹੈ ਤਕਰੀਬਨ ਅਹ, ਸਿੱਧੂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ। ਤੁਸੀਂ ਦੇਖਿਆ ਹੋਣਾ ਅਹ, ਸਿੱਧੂ ਦਾ ਜਿਹੜਾ ਸੁਭਾਅ ਸੀ, ਖੇਤੀ ਨਾਲ ਜੁੜਿਆ ਹੋਇਆ ਸੀ। ਕਾਰਾਂ ਨਹੀਂ, ਟਰੈਕਟਰ ਸ਼ਿੰਗਾਰਨ ਜਿਹੜੇ ਨੌਜਵਾਨ ਲੱਗ ਗਏ ਆ ਤੇ ਖੇਤੀ ਬੜੇ ਸ਼ੌਕ ਨਾਲ ਕਰਨ ਲੱਗ ਗਏ ਆ, ਹਨਾ? ਤਾਂ ਉਹ ਇੱਕ ਕਿਵੇਂ ਨਾ ਕਿਵੇਂ ਦਾ ਮੈਸੇਜ ਤਾਂ ਗਿਆ ਉਹਨਾਂ ਤੱਕ। ਤੇ ਜ਼ਿਆਦਾਤਰ ਹੁਣ ਤੁਸੀਂ ਦੇਖੋਗੇ, ਆਪਾਂ ਜਦੋਂ ਫੰਕਸ਼ਨ ਵੇਖਦੇ ਆ, ਪੱਗ ਵੀ ਕਾਫੀ ਸਿਰਾਂ ਦੇ ਉੱਤੇ ਜ਼ਿਆਦਾ ਦਿਖਾਈ ਦੇਣ ਲੱਗੀ ਹੈ, ਹਨਾ? ਜਿੱਦਾਂ ਆਪਾਂ ਨੂੰ ਅੱਸੀ ਦਹਾਕੇ ਦੇ ਵਿੱਚ ਲੱਗਦੀ ਸੀ ਨਾ ਜਦੋਂ, ਉਹਨਾਂ ਨੇ ਹੁਣ ਥੋੜਾ ਜਿਹਾ ਅਹ, ਉਹਦਾ ਪ੍ਰਭਾਵ ਨੂੰ ਕਬੂਲਿਆ ਤਾਂ ਸਹੀ ਜੋ ਯੂਥ ਨੇ। ਖੁਸ਼ੀ ਹੁੰਦੀ ਉਸ ਗੱਲ ਨੂੰ ਦੇਖ ਕੇ।
ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਇਸ ਫਿਲਮ ਲਈ ਕੀ ਕਹਿਣਾ ਚਾਹੋਗੇ, ਤੇਰੇ ਕਰਕੇ?
ਆਡੀਅੰਸ ਨੂੰ ਮੈਂ ਦੇਸ਼ ਵਿਦੇਸ਼ ਸਾਰੀ ਦੁਨੀਆ ਦੇ ਵਿੱਚ ਜਿੰਨਾ ਸਾਡਾ ਪੰਜਾਬੀ ਭਾਈਚਾਰਾ, ਬਲਕਿ ਜੋ ਪੰਜਾਬੀ ਨੂੰ ਸਮਝ ਸਕਦੇ, ਉਹਨਾਂ ਨੂੰ ਇਹੀ ਅਪੀਲ ਕਰੂੰਗਾ, ਕਿਉਂਕਿ ਤੁਹਾਡਾ ਜਿਹੜਾ ਭਰਵਾਂ ਸਾਥ ਹੈ ਉਹ ਕਲਾਕਾਰ ਦੀ ਲਾਈਫ ਹੁੰਦੀ ਹੈ। ਤੇ ਤੁਸੀਂ, ਮੈਂ ਸਾਰਿਆਂ ਤੋਂ ਉਮੀਦ ਕਰਦਾ ਵੀ ਜਿਸ ਤਰ੍ਹਾਂ ਸਿੱਧੂ ਨੂੰ ਬੁਲੰਦੀਆਂ ਦੇ ਉੱਤੇ ਪਹੁੰਚਾਇਆ ਸੀ, ਤੇ ਜਿੰਨੇ ਵੀ ਸਟਰਗਲ ਜਿਹੜੇ ਸਾਡੇ ਆਰਟਿਸਟ ਹੈ, ਨਵਾਂ ਆਪਣਾ ਕੈਰੀਅਰ ਸ਼ੁਰੂ ਕਰਦੇ ਆ, ਤੇ ਉਹਨਾਂ ਨੂੰ ਵੀ ਤੁਸੀਂ ਆਪਣਾ ਆਸ਼ੀਰਵਾਦ ਦੇ ਕੇ ਕਾਮਯਾਬ।
ਸੋ ਇੱਕ ਚੀਜ਼ ਹੋਰ ਮੈਂ ਜਾਣਨਾ ਚਾਹਾਂਗੀ, ਫਿਲਮਾਂ ਬਹੁਤ ਜ਼ਿਆਦਾ ਬਣ ਰਹੀਆਂ ਨੇ ਔਰ ਆਪਾਂ ਜੇਕਰ ਗੱਲ ਕਰੀਏ ਸਟਾਰ ਕਾਸਟ ਬਹੁਤ ਜ਼ਿਆਦਾ ਮਿਹਨਤ ਕਰਦੀ ਹੈ, ਆਡੀਅੰਸ ਨੂੰ ਕੀ ਕਮੀ ਲੱਗਦੀ ਹੈ ਉਹਦੇ ਵਿੱਚ ਜਿਹੜੀ ਉਹ ਫਿਲਮ ਦੇਖਣ ਨਹੀਂ ਜਾਂਦੀ, ਜਦਕਿ ਵੱਖਰਾ ਕਨਸੈਪਟ ਬਣਾਇਆ ਜਾਂਦਾ ਹੈ, ਯੂਥ ਨੂੰ ਸੇਧ ਦੇਣ ਲਈ ਹੀ ਸਭ ਕੁਝ ਬਣਾਇਆ ਜਾਂਦਾ?
ਦੇਖੋ ਬੇਟਾ, ਇਹ ਹਰ ਇੱਕ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ, ਹਨਾ? ਕਿਸੇ ਨੂੰ ਥੋੜੀਆਂ ਮਾਰਧਾੜ ਵਾਲੀਆਂ ਚੰਗੀਆਂ ਲੱਗਦੀਆਂ, ਕਿਸੇ ਨੂੰ ਜਿਹੜੀਆਂ ਸਾਡੀਆਂ ਫੈਮਿਲੀ ਸਟੋਰੀ ਆ ਉਹ ਚੰਗੀਆਂ ਲੱਗਦੀਆਂ ਨੇ, ਹਨਾ? ਇਹ ਤਾਂ ਦੇਖ- ਹੈ ਕਿ ਦਰਸ਼ਕਾਂ ਦਾ ਸਵਾਲ ਹੈ, ਉਹ ਦੱਸ ਸਕਦੇ ਨੇ ਵੀ ਉਹ ਕਿਉਂ ਉਹਨੂੰ ਰਿਜੈਕਟ ਕਰਦੇ ਨੇ। ਪਰੰਤੂ ਅਸੀਂ ਅਸੀਂ ਅਪੇਖਿਆ ਹੀ ਕਰਦੇ ਹਾਂ ਵੀ ਉਹਨਾਂ ਨੂੰ ਸਾਡੇ ਜਿਹੜੇ ਸਮਾਜਿਕ ਰਿਸ਼ਤੇ ਆ ਉਹਨਾਂ ਨੂੰ ਮਜ਼ਬੂਤ ਕਰਨ ਵਾਲੀਆਂ ਫਿਲਮਾਂ, ਭਾਈਚਾਰਾ ਵਧਾਉਣ ਵਾਲੀਆਂ ਫਿਲਮਾਂ, ਜਿਹਦੇ ਤੋਂ ਕੋਈ ਨਾ ਕੋਈ ਸਬਕ ਮਿਲਦਾ।
ਤੁਸੀਂ ਕੀ ਮੰਨਦੇ ਹੋ ਕਿ ਕੀ ਕਮੀ ਹੋ ਸਕਦੀ?
ਕਲਾਕਾਰ ਜਦੋਂ ਸੱਚ ਦੇ ਰਾਹ ਤੇ ਤੁਰਦਾ ਨਾ, ਤਾਂ ਆਡੀਅੰਸ ਦਾ ਸੁਭਾਅ ਉਹਦਾ ਸਾਥ ਛੱਡ ਜਾਂਦਾ ਹੈ। ਲੋਕ ਵੀ ਥੋੜਾ ਮਸਾਲਾ ਭਾਲਦੇ ਆ। ਮਤਲਬ ਮੈਂ ਦੇਖੀ ਇਹ ਚੀਜ਼ ਆਮ ਤੌਰ ਤੇ ਆਪਾਂ।